ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡ ਫੂਲਕੇ ਜਥੇਦਾਰ ਭਗਵੰਤ ਸਿੰਘ ਦੇ ਘਰੇ ਆਇਆ, ਜਿਨ੍ਹਾਂ ਨੇ 1984 ਦੇ ਵਿੱਚ ਜੋਧਪੁਰ ਜੇਲ੍ਹ ਕੱਟੀ ਸੀ। ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੇ, ਕਿਸੇ ਜਥੇਬੰਦੀ ਨੇ, ਕਿਸੇ ਨੇ ਵੀ ਇਹਨਾਂ ਦੀ ਮਦਦ ਨਹੀਂ ਜੇ ਕੀਤੀ। ਆਹ ਫੋਟੋ ਵਿਖਾਓ ਗੁੱਡੀ, ਆਹ ਫੋਟੋ ਜਥੇਦਾਰ ਭਗਵੰਤ ਸਿੰਘ ਪੁੱਤਰ ਆਤਮਾ ਸਿੰਘ ਦੀ ਆ। ਉਹਨਾਂ ਦੇ ਪਰਿਵਾਰ ਨੇ, ਉਹ ਬੱਚੇ ਦਾ ਜਿਹੜਾ ਉਹ ਸੱਟ ਲੱਗੀ ਹੋਈ ਆ, ਉਹ ਵੀ ਹੈ ਨਹੀਂ। ਆਹ ਬੱਚੀ ਦੇ ਪੋਲੀਓ ਆ। ਇਸ ਹਲਕੇ ਦੇ ਮੈਂਬਰ ਸ਼੍ਰੋਮਣੀ ਕਮੇਟੀ ਨੇ ਵੀ ਇਹਨਾਂ ਤੱਕ ਅਪਰੋਚ ਨਹੀਂ ਜੇ ਕੀਤੀ। ਅੱਜ 36 ਸਾਲ ਹੋ ਗਏ ਨੇ ਇਹ ਜਿਹੜੇ ਕੇਸ ਲੜ ਰਹੇ ਨੇ ਕਿ ਜੇ ਸਾਨੂੰ ਇਨਸਾਫ ਮਿਲ ਜੇ। ਔਰ ਬਹੁਤ ਵਾਰੀ ਭੈਣ ਜੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਦਰਖਾਸਤਾਂ ਦਿੱਤੀਆਂ। ਔਰ ਮੈਨੂੰ ਇਹ ਵੀ ਪਤਾ ਕਿ ਜੋਧਪੁਰੀਆਂ ਦੇ ਨਾਂ ਦੇ ਉੱਤੇ ਲੱਖਾਂ ਰੁਪਏ ਲੋਕਾਂ ਨੇ ਖਾਧੇ ਆ। ਹਰ ਸਾਲ ਦਰਬਾਰ ਸਾਹਿਬ 6 ਜੂਨ ਨੂੰ ਪ੍ਰੋਗਰਾਮ ਕੀਤਾ ਜਾਂਦਾ, ਹਰ ਦੇਸ਼ ਵਿਦੇਸ਼ ਦੇ ਵਿੱਚ ਇਹਨਾਂ ਦਾ ਬੜੇ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾਂਦਾ। ਪਰ ਬੜੀ ਹੈਰਾਨਗੀ ਦੀ ਗੱਲ ਵਾ ਕਿ ਜਿਹੜੇ ਪਰਿਵਾਰ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਸੰਘਰਸ਼ ਕੀਤਾ, ਅੱਜ ਰੋਜੀ ਰੋਟੀ ਤੋਂ ਵੀ ਆਤਰ ਨੇ। ਅੱਜ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇਹ ਵੀਡੀਓ ਮੈਂ ਪ੍ਰਧਾਨ ਸਾਹਿਬ ਤੱਕ ਵੀ ਪਹੁੰਚਾਵਾਂਗਾ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਇਸ ਪਰਿਵਾਰ ਦਾ ਨੰਬਰ ਵੀ ਮੈਂ ਤੁਹਾਨੂੰ ਦੇਵਾਂਗਾ, ਸਿੱਧੀ ਮਦਦ ਇਹਨਾਂ ਦੀ ਕਰੋ। ਤੇ ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਸਰਕਾਰ ਨੇ ਬਹੁਤ ਕੁਝ ਜੋਧਪੁਰੀਆਂ ਨੂੰ ਦਿੱਤਾ ਵਾ, ਦੁਕਾਨਾਂ ਦਿੱਤੀਆਂ ਵਾ, ਬੱਸਾਂ ਦੇ ਪਰਮਿਟ ਦਿੱਤੇ ਆ। 14-14 ਲੱਖ ਰੁਪਈਆ 1999 ਵਿੱਚ ਬਾਦਲ ਸਾਹਿਬ ਨੇ ਮਾਫ ਕੀਤਾ ਔਰ 12-12 ਲੱਖ ਰੁਪਈਆ 2018 ਦੇ ਵਿੱਚ ਸੈਸ਼ਨ ਕੋਰਟ ਨੇ ਦਿੱਤਾ। ਔਰ ਉਹ ਸਿਰਫ 40 ਬੰਦਿਆਂ ਨੂੰ ਸਹੂਲਤਾਂ ਮਿਲੀਆਂ ਵਾ, ਬਾਕੀ ਕਿਸੇ ਨੂੰ ਸਹੂਲਤਾਂ ਨਹੀਂ ਮਿਲੀਆਂ। ਬਾਕੀ ਲੋਕ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਹ ਪਿੰਡ ਫੂਲਕੇ ਆਇਆ, ਇੱਥੇ ਦੇ ਮੈਂਬਰ ਸ਼੍ਰੋਮਣੀ ਕਮੇਟੀ ਦਾ ਸਰਦਾਰ ਗੁਰਨਾਮ ਸਿੰਘ ਆ, ਉਹਨਾਂ ਦੇ ਬੇਟੇ ਨਾਲ ਮੈਂ ਸੰਪਰਕ ਕੀਤਾ। ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਸਾਰੇ ਪੰਜਾਬ ਦੇ ਵਿੱਚ ਜਿੰਨੇ ਮੈਂਬਰ 117 ਨੇ ਸ਼੍ਰੋਮਣੀ ਕਮੇਟੀ ਦੇ, ਔਰ ਮੈਂ ਸਾਰੇ ਮੈਂਬਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਪੋ ਆਪਣੇ ਹਲਕੇ 'ਚ ਜਿਹੜੇ ਜੋਧਪੁਰੀਏ ਜਿਹੜੇ ਰਹਿ ਗਏ ਨੇ, ਜਿਹੜੇ ਰੋਜੀ ਰੋਟੀ ਤੋਂ ਆਤਰ ਨੇ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਨਹੀਂ ਹੈਗੀਆਂ, ਘੱਟੋ ਘੱਟ ਉਹਨਾਂ ਨੂੰ ਨਾਲ ਲੈ ਕੇ ਤੁਰਨ। ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਟੁੱਟਣ ਡਏ ਨੇ ਪਰਿਵਾਰ। ਇਹ 376 ਉਸ ਸਮੇਂ ਸੀ, ਅੱਜ ਇਹਨਾਂ ਦੇ ਪਰਿਵਾਰ ਵਿਆਹੇ ਗਏ ਨੇ, ਇਹਨਾਂ ਦੇ ਬੱਚੇ ਵਿਆਹੇ ਗਏ, ਹਜ਼ਾਰਾਂ ਦੀ ਤਾਦਾਦ ਵਿੱਚ ਨੇ। ਔਰ ਇਹਨਾਂ ਨੂੰ ਨਾਲ ਲੈ ਕੇ ਤੁਰਨਾ।
ਆਹ ਬੀਬੀ ਜੀ ਦੇ ਬਿਆਨ ਦੱਸੋ ਭੈਣ ਜੀ, ਤੁਸੀਂ ਕਿੱਥੇ ਕਿੰਨੀ ਵਾਰੀ ਐਪਲੀਕੇਸ਼ਨ ਦਿੱਤੀ ਔਰ ਤੁਹਾਡੀ ਸੁਣਵਾਈ ਬਿਲਕੁਲ ਹੋਈ ਕਿ ਨਹੀਂ ਹੋਈ, ਦੱਸੋ ਇਹਨਾਂ ਨੂੰ।
ਭਾਈ, ਮੈਂ ਬੇਨਤੀ ਕਰਦੀ ਆ ਕਿ ਮੈਂ ਬਹੁਤ ਵਾਰੀ ਆਪਣੇ ਹਰਿਮੰਦਰ ਸਾਹਿਬ ਵੀ ਸ਼੍ਰੋਮਣੀ ਕਮੇਟੀ ਵਿੱਚ ਤੇਜਾ ਸਮੁੰਦਰੀ ਹਾਲ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦੇ ਚੁੱਕੀ ਹਾਂ। ਮੇਰੀ ਕੋਈ ਸੁਣਵਾਈ ਨਹੀਂ ਹੋਈ, ਨਾ ਕੋਈ ਸਾਡੀ ਮਦਦ ਕੀਤੀ ਗਈ ਆ, ਨਾ ਸਾਡੇ ਕਿਸੇ ਬੇਟੇ ਨੂੰ ਜਾਂ ਮੇਰੇ ਆਦਮੀ ਨੂੰ ਵੀ ਨੌਕਰੀ ਨਹੀਂ ਦਿੱਤੀ ਗਈ। ਅਸੀਂ ਬੜੇ ਧੱਕੇ ਖਾਂਦੇ ਆ ਰਹੇ ਜੇ। ਚੰਡੀਗੜ੍ਹ ਤੱਕ ਮੈਂ ਅਦਾਲਤਾਂ ਦੇ ਵਿੱਚ ਪੇਸ਼ ਹੋਈ ਹਾਂ, ਅਦਾਲਤਾਂ ਦੇ ਵਿੱਚ ਕੇਸ ਲੜੇ ਆ। ਜਿੱਥੇ ਵੀ ਸਾਨੂੰ ਦੱਸਦੇ ਸੀ ਭਾਈ, ਅਸੀਂ ਉੱਥੋਂ ਤੱਕ ਪਹੁੰਚੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਆ ਗੁੱਡੀ ਆ ਸਰਦਾਰ ਭਗਵੰਤ ਸਿੰਘ ਹੋਣਾਂ ਦੀ। ਹਾਂਜੀ। ਇਹਨੂੰ ਵੀ ਪੋਲੀਓ ਹੋਇਆ ਜੇ।
ਹਾਂਜੀ।
ਮਤਲਬ ਕੁਛ ਵੀ ਸਹੂਲਤ ਅੱਜ ਤੱਕ ਦਿੱਤੀ ਨਹੀਂ ਤੇ ਕਾਗਜ਼ਾਂ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਅਸੀਂ ਸਭ ਕੁਝ ਦਿੱਤਾ।
ਸਾਨੂੰ ਭਾਜੀ ਕੁਛ ਨਹੀਂ ਮਿਲਿਆ।
ਔਰ ਮੈਂ ਹੁਣ ਹਰ ਇੱਕ ਜੋਧਪੁਰੀ ਦੇ ਘਰ ਜਾ ਕੇ ਉਹਨਾਂ ਨਾਲ ਸੰਪਰਕ ਕਰ ਰਿਹਾ ਤੇ ਮੈਂ ਜੋਧਪੁਰੀਆਂ ਨੂੰ ਬੇਨਤੀ ਕਰਨਾ ਕਿ ਸਾਰੇ ਇਕੱਠੇ ਹੋ ਕੇ ਆਪਣੇ ਭੈਣ ਭਰਾਵਾਂ ਦੀ ਮਦਦ ਕਰੀਏ, ਇਹ ਮਸਲਾ ਵੱਡੇ ਪੱਧਰ ਤੇ ਚੁੱਕੀਏ ਤਾਂ ਕਿ ਜਿਹੜੇ ਜੋਧਪੁਰੀਆਂ ਦੀ ਸੁਣਵਾਈ ਹੋ ਸਕੇ। ਬਾਕੀ 36 ਸਾਲ ਹੋ ਗਏ ਨੇ ਕੋਰਟ ਦੇ ਕੇਸਾਂ ਨੂੰ, ਕੋਈ ਸੁਣਵਾਈ ਨਹੀਂ ਹੋਈ। ਅੱਧ ਪਚੱਧੇ ਤੇ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਤੇ ਜਿਹੜੇ ਪਰਿਵਾਰ ਰਹਿੰਦੇ ਨੇ ਉਹਨਾਂ ਦੀ ਤੇ ਮਦਦ ਕਰਾਈਏ। ਬਹੁਤ ਮੰਦੇ ਹਾਲ ਨੇ ਜੋਧਪੁਰੀਆਂ ਦੇ। ਇਹ ਜਿਹੜਾ ਮੈਂ ਅਨੁਸ਼ਾਸਨ ਕਮੇਟੀ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੀ, ਅਕਾਲੀ ਦਲ ਦੀ ਅਨੁਸ਼ਾਸਨ ਕਮੇਟੀ ਹੈ, ਉਹਨਾਂ ਦੇ ਅੱਗੇ ਮੈਂ ਇਹਨਾਂ ਸਾਰੇ ਪਰਿਵਾਰਾਂ ਦੀ ਜਿਹੜੀ ਆ ਬੇਨਤੀ ਹੈ, ਉਹਨਾਂ ਤੱਕ ਪਹੁੰਚਾਊਂਗਾ, ਉਹ ਬਾਦਲ ਸਾਹਿਬ ਤੱਕ ਪਹੁੰਚਾਉਣ ਤੇ ਇਹਨਾਂ ਦੇ ਮਸਲੇ ਹੱਲ ਕਰਾਈਏ। ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਬੇਨਤੀ ਹੈ ਕਿ ਵਕੀਲ ਬਦਲੋ ਤੇ ਪੂਰਨ ਸਿੰਘ ਹੁੰਦਲ ਨੂੰ ਜੋਧਪੁਰੀਆਂ ਦੇ ਕੇਸ ਦਿੱਤੇ ਜਾਣ। ਅੱਜ ਤੱਕ ਇਹਨਾਂ ਦੀ ਸੁਣਵਾਈ ਨਹੀਂ ਜੇ ਹੋਈ। ਆਹ ਦਸ਼ਾ ਜੇ, ਜਿਹੜੇ ਤੁਸੀਂ ਕਹਿੰਦੇ ਕਾਗਜ਼ਾਂ ਦੇ ਵਿੱਚ ਖਾਤਾ ਪੂਰੀ ਕੀਤੇ ਨੇ ਕਿ ਅਸੀਂ ਆਹ ਵੀ ਦਿੱਤਾ ਜੋਧਪੁਰੀਆਂ ਨੂੰ, ਉਹ ਵੀ ਦਿੱਤਾ, ਉਹ ਦਿੱਤਾ ਕੁਛ ਨਹੀਂ ਜੇ। ਸੋ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਔਰ ਇਹਨਾਂ ਦੀ ਬਾਂਹ ਫੜੀ ਜਾਵੇ। ਆਹ ਬੱਚੇ ਦੀ ਸੱਟ ਲੱਗੀ ਜੇ, ਦਵਾਈ ਖਾਣੋਂ ਘਰੇ ਬੈਠਾ ਜੇ। ਇਹਦੇ ਅੱਖ ਦੇ ਵਿੱਚ, ਭੈਣ ਜੀ, ਕਿੱਦਾਂ ਸੱਟ ਲੱਗੀ ਮੁੰਡੇ ਦੇ?
ਭਾਜੀ, ਐਕਸੀਡੈਂਟ ਹੋਇਆ ਜੀ।
ਉਹ ਉਧਰ ਬੋਲੋ ਜੀ ਵੀਡੀਓ ਦੇ ਵਿੱਚ।
ਉਹ ਮੈਂਬਰ ਸਾਹਿਬ ਭਰਾ ਜੀ ਮੇਰੇ।
ਜ਼ੋਰ ਦੀ ਗੱਲ ਕਰਨਾ।
ਭਰਾ ਮੇਰੇ ਮੈਂਬਰ ਸਾਹਿਬ। ਉਹ ਮੈਂਬਰ ਸਾਹਿਬ।
ਸੱਟ ਕਿੱਦਾਂ ਲੱਗੀ ਤੁਹਾਡੀ?
ਸੱਟ ਮੇਰੇ, ਸੱਟ ਜੀ ਸਰੀਆ ਲੱਗਾ ਖਿੱਚਣ, ਖਿੱਚਿਆ ਗਿਆ ਗਲਤ।
ਭਾਈ, ਇਹਨੂੰ ਨਹੀਂ ਗੱਲ ਨਹੀਂ ਸਹੀ ਗੱਲ। ਭਾਈ, ਇਹ ਟਰਾਲੀ ਦੇ ਵਿੱਚ ਵੱਜਾ ਜੀ ਆਪਣੇ ਇੱਥੇ ਲਾਗੇ ਪਿੰਡ ਅਮੜੀਆਂ ਦੇ ਲਾਗੇ, ਅਮੜੀਆਂ ਦੇ ਲਾਗੇ ਆ ਕੇ ਨਾ ਇਹਦੀ ਬੈਕ ਨਹੀਂ ਹੈਗੀ ਮੋਟਰਸਾਈਕਲ ਦੀ। ਤੇ ਇਹ ਵੱਜ ਗਿਆ, ਇਹਨੂੰ ਕੋਈ ਪਤਾ ਨਹੀਂ। ਅੰਦਰ ਸੰਗਤ ਨੇ ਦੱਸਿਆ, ਲੋਕਾਂ ਨੇ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਜੇ, ਉਹਦਾ ਖੂਨ ਬੜਾ ਨਿਕਲ ਗਿਆ ਵਾ। ਆ ਗੰਢ ਖਾ ਗਿਆ ਤੂੰ। ਤੁਹਾਡੇ ਬਿਆਨ ਲੈਣੇ ਪੁੱਤ ਉਹਨਾਂ ਨੇ।
ਤੁਸੀਂ ਵੀ ਦੱਸੋ ਕਿ ਇਹਨਾਂ ਦੇ ਪਰਿਵਾਰ ਦੀ ਕੀ ਪੋਜੀਸ਼ਨ ਵਾ, ਕਿਸ ਤਰ੍ਹਾਂ ਗੁਜ਼ਰ ਗੁਜ਼ਾਰਾ ਕਰਦੇ ਨੇ, ਮਾੜਾ ਜਿਹਾ ਦੱਸ ਦਿਓ, ਦੋ ਅਲਫਾਜ਼ ਬੋਲੋ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹਨਾਂ ਦੇ ਗਰੀਬ ਪਰਿਵਾਰ ਨੇ ਬਹੁਤ ਜ਼ਿਆਦੇ, ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਦਾ ਬਹੁਤ ਹੀ ਮੰਦੇ ਹਾਲ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ ਆ, ਮੁਖਾਲਫਤ ਨਹੀਂ ਕਰਦਾ। ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਜੋਧਪੁਰੀਆਂ ਦੇ ਜਿਹੜੇ ਹਾਲਾਤ ਕੀ ਆ, ਬਹੁਤ ਮਾੜੇ ਨੇ, ਔਰ ਇਹਨਾਂ ਦੀ ਬਾਂਹ ਫੜੀ ਜਾਏ। ਔਰ ਇਹੋ ਜਿਹੜਾ ਮਸਲਾ ਮੈਂ ਖੁਦ ਬਾਦਲ ਸਾਹਿਬ ਕੋਲ ਲੈ ਕੇ ਜਾਊਂਗਾ ਤੇ ਇਹਨਾਂ ਦੇ ਮਸਲੇ ਮੈਂ ਹੱਲ ਕਰਾਉਣ ਦਾ ਯਤਨ ਕਰੂੰਗਾ। ਤੇ ਜਿਹੜੇ ਦੂਜੇ ਜੋਧਪੁਰੀਆਂ ਨੂੰ ਮੈਂ ਬੇਨਤੀ ਕਰਨਾ ਕਿ ਤੁਸੀਂ ਵੀ ਸਹਿਯੋਗ ਦਿਓ। ਜਿਨ੍ਹਾਂ ਬੰਦਿਆਂ ਨੇ 21-21 ਪਰਮਿਟ ਲਏ ਨੇ, ਜਿਹੜੇ ਬੰਦਿਆਂ ਕੋਲ ਲੱਖਾਂ ਰੁਪਏ ਦੇ ਕਾਰੋਬਾਰ ਜਿਨ੍ਹਾਂ ਨੇ ਖੋਲ੍ਹ ਲਏ ਆ, ਜਿਹੜੇ ਸਾਡੇ ਜੋਧਪੁਰੀਆਂ ਦੇ ਵਿੱਚੋਂ ਮੈਂਬਰ ਐਸਜੀਪੀਸੀ ਬਣੇ ਨੇ, ਉਹਨਾਂ ਨੂੰ ਚਾਹੀਦਾ ਸੀ ਕਿ ਇਹਨਾਂ ਪਰਿਵਾਰਾਂ ਨੂੰ ਨਾਲ ਲੈ ਕੇ ਤੁਰਦੇ, ਪਰ ਉਹ ਤੁਰੇ ਨਹੀਂ। ਇਹ ਵੀ ਇੱਕ ਅਕਾਲੀ ਦਲ ਨੂੰ ਢਾਹ ਲੱਗਣ ਦੇ ਵਿੱਚ ਇੱਕ ਹਿੱਸਾ ਰਿਹਾ ਵਾ, ਕਿਉਂਕਿ ਜਿਨ੍ਹਾਂ ਪਰਿਵਾਰਾਂ ਦੀ ਤੁਸੀਂ ਮਦਦ ਨਹੀਂ ਕੀਤੀ, ਬਾਂਹ ਨਹੀਂ ਫੜੀ, ਉਹ ਫਿਰ ਦੂਜੇ ਪਾਸੇ ਤੇ ਜਾਣਗੇ। ਮੈਂ ਸਾਰੇ ਜੋਧਪੁਰੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਤੁਸੀਂ ਕੰਮ ਕਰੋ, ਲੋਕਾਂ ਨੂੰ ਲਾਮਬੰਦ ਕਰੋ, ਔਰ ਜਿਹੜੇ ਤੁਹਾਡੇ ਮਸਲੇ ਆ ਉਹ ਬਾਦਲ ਸਾਹਿਬ ਕੋਲ ਹੱਲ ਕਰਾਉਣ ਦਾ ਮੈਂ ਯਤਨ ਕਰੂੰਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।